ਤੁਸੀਂ ਉਸ ਮਜ਼ਮੂਨ ਵੱਲ, ਲੇਖ ਵੱਲ ਇਸ਼ਾਰਾ ਕੀਤਾ ਹੈ ਜਿਹੜਾ Tarlochan Singh ਸਾਬਕਾ MP ਨੇ ਕਿਸੇ ਅਖਬਾਰ ਵਿੱਚ ਲਿਖਿਆ ਹੈ। ਹੋ ਸਕਦਾ ਟ੍ਰਿਬਿਊਨ ਜਾਂ ਜਗਬਾਣੀ ਹੋਵੇ, ਕਿਉਂਕਿ ਇਹੋ ਜਿਹੇ ਲੇਖ ਅਕਸਰ ਉਹਨਾਂ 'ਚ ਛਪਦੇ ਰਹਿੰਦੇ ਆ। ਜਾਗਰਣ ਵੀ ਪੰਜਾਬੀ ਦੀ ਹੋ ਸਕਦੀ ਹੈ ਔਰ ਪੁਰਾਣਾ ਲੇਖ ਹੈ। ਖਾਲਸਾ ਨਿਊਜ਼ ਵਾਲਿਆਂ ਨੇ ਇਸ ਨੂੰ ਲਾਇਆ ਤੇ ਮੈਨੂੰ ਤੁਸੀਂ ਦਿਖਾਇਆ ਹੈ ਜਿਹੜਾ ਕਿ ਪੰਜ ਪਿਆਰੇ ਹਿੰਦੂ ਸਨ, ਜਿਨ੍ਹਾਂ ਨੂੰ ਉਹਨਾਂ ਯਾਨੀ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਹਿੰਦੂਆਂ ਵਿੱਚੋਂ ਪੰਜ ਪਿਆਰੇ ਜਿਹੜੇ ਥਾਪੇ ਸਨ। ਬੜੀ ਅਜੀਬ ਗੱਲ ਹੈ, ਤਰਲੋਚਨ ਸਿੰਘ ਵਰਗਾ ਬੰਦਾ ਇਹ ਗੱਲ ਆਖੇ ਕਿ ਉਹ ਹਿੰਦੂ ਸਨ। ਤਰਲੋਚਨ ਸਿੰਘ ਨੂੰ ਇਹ ਨਹੀਂ ਪਤਾ ਕਿ ਪੰਜ ਪਿਆਰੇ ਗੁਰੂ ਗੋਬਿੰਦ ਸਿੰਘ ਸਾਹਿਬ ਕੋਲ ਪਿਛਲੇ 10-10, 15-15 ਸਾਲਾਂ ਤੋਂ ਰਹਿ ਰਹੇ ਸਨ, ਉਹਨਾਂ ਦੇ ਨਾਲ ਇਕੱਠੇ ਸਨ। ਔਰ ਉਹ ਜਿਹੜਾ ਗੁਰੂ ਨਾਨਕ ਨਾਮ ਲੇਵਾ ਸੀ, ਉਹ ਕਦੇ ਹਿੰਦੂ ਨਹੀਂ ਸੀ, ਸਿੱਖ ਸੀ। ਗੁਰੂ ਨਾਨਕ ਸਾਹਿਬ ਨੇ ਤਾਂ ਹਿੰਦੂ ਧਰਮ ਅਪਣਾਉਣ ਤੋਂ ਇਨਕਾਰ ਕਰ ਦਿੱਤਾ ਸੀ, ਜਨੇਊ ਪਾਉਣ ਤੋਂ ਇਨਕਾਰ ਕਰ ਦਿੱਤਾ ਸੀ। ਨਾਮ ਹਿੰਦੂ ਨਾ ਮੁਸਲਮਾਨ, ਇਹ ਸਲੋਗਨ ਸੀਗਾ ਸਿੱਖੀ ਦਾ, ਇਹ ਸਿੱਖੀ ਦਾ ਐਲਾਨਨਾਮਾ ਸੀ। ਔਰ ਫਿਰ ਜਦੋਂ ਜੇਕਰ ਸਿੱਖ ਹਿੰਦੂ ਹੀ ਸਨ ਤੇ ਅਕਬਰ ਕੋਲ ਜਦੋਂ ਬ੍ਰਾਹਮਣਾਂ ਨੇ ਔਰ ਹੋਰ ਦੂਸਰੇ ਹਿੰਦੂਆਂ ਨੇ ਸ਼ਿਕਾਇਤ ਕੀਤੀ ਕਿ ਉਹ ਸਿੱਖਾਂ ਨੂੰ ਗਾਇਤਰੀ ਤੋਂ ਹਟਾ ਕੇ ਤੇ ਗੁਰਬਾਣੀ ਵੱਲ ਆਉਂਦੇ ਨੇ, ਤਾਂ ਅਕਬਰ ਕੋਲ ਜਿਹੜਾ ਇਸ ਦਾ ਜਵਾਬ ਭੇਜਿਆ ਗਿਆ ਸੀਗਾ ਉਹ ਇਹ ਸੀ ਕਿ ਸਿੱਖਾਂ ਦਾ ਹਿੰਦੂਆਂ ਨਾਲ ਕੋਈ ਸੰਬੰਧ ਨਹੀਂ, ਵਿਲੱਖਣ ਧਰਮ ਹੈ, ਵੱਖਰਾ ਧਰਮ ਹੈ। ਔਰ ਇਹ ਗੱਲ ਉਸ ਤੋਂ ਬਾਅਦ ਵੀ ਜਿਹੜੀ ਹੈ ਕਈ ਲੇਖਕਾਂ ਨੇ ਲਿਖੀ, ਜਿਹੜੇ ਸਮਕਾਲੀ ਲੇਖਕ ਸਨ, ਕਿ ਸਿੱਖ ਜਿਹੜੇ ਨੇ ਹਿੰਦੂਆਂ ਤੋਂ ਵੱਖਰੇ ਨੇ। ਸਭ ਤੋਂ ਵੱਡੀ ਮਿਸਾਲ ਸਾਡੇ ਕੋਲ ਦਬਿਸਤਾਨੇ ਮਜ਼ਾਹਿਬ ਦੀ ਹੈ, ਜਿਹਨੂੰ ਮਾਬਾਦ ਜ਼ੁਲਫਕਾਰ ਅਰਦਸਤਾਨੀ ਨੇ, ਜਿਹਨੂੰ ਕੁਝ ਲੋਕ ਪਹਿਲਾਂ ਗਲਤੀ ਨਾਲ ਮੋਹਸਨ ਫਾਨੀ ਵੀ ਕਹਿੰਦੇ ਰਹੇ ਨੇ, ਉਸ ਦਬਿਸਤਾਨੇ ਮਜ਼ਾਹਿਬ ਵਿੱਚ ਵੱਖ-ਵੱਖ ਮਜ਼ਹਬਾਂ ਦਾ ਉਹਦੇ 'ਚ ਜੋ ਕੁਝ ਉਹਨੇ ਵੇਰਵਾ ਦਿੱਤਾ ਹੈ, ਉਹਦੇ 'ਚ ਸਾਫ਼ ਉਹਨੇ ਲਿਖਿਆ ਵੀ ਸਿੱਖ ਜਿਹੜੇ ਨੇ ਉਹ ਇੱਕ ਵਿਲੱਖਣ ਧਰਮ ਨੇ। ਔਰ ਇਹ ਗੱਲ ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਖਾਲਸਾ ਪ੍ਰਗਟ ਕੀਤਾ ਹੈ, ਖੰਡੇ ਦੀ ਪੌੜ ਸ਼ੁਰੂ ਕੀਤੀ ਹੈ, ਉਦੋਂ ਵੀ ਕੋਈ ਭਰਮ ਨਹੀਂ ਰਹਿ ਗਿਆ ਵੀ ਉਹ ਖਾਲਸੇ ਜਿਹੜੇ ਸਨ, ਜਿਹੜੇ ਸਿੱਖ ਸਨ, ਉਹ ਹਿੰਦੂਆਂ ਤੋਂ ਵੱਖਰੇ ਸਨ। ਗੁਰੂ ਤੇਗ ਬਹਾਦਰ ਸਾਹਿਬ ਵੇਲੇ ਵੀ ਬੜੀ ਸ਼ਰੇਆਮ ਗੱਲਾਂ ਇਸ ਤਰ੍ਹਾਂ ਹੁੰਦੀਆਂ ਸਨ। ਇਹ ਸਾਰੀਆਂ ਲੇਖਕਾਂ ਦੀਆਂ ਗੱਲਾਂ ਆਮ ਹੁੰਦੀਆਂ ਨੇ। ਤਰਲੋਚਨ ਸਿੰਘ ਨੇ ਜਿਹੜੀ ਇਹ ਗੱਲ ਕਹੀ ਹੈ ਕਿ ਪੰਜ ਪਿਆਰੇ ਪਹਿਲਾਂ ਹਿੰਦੂ ਸਨ, ਹਿੰਦੂਆਂ ਚੋਂ ਪੰਜ ਪਿਆਰੇ ਸਾਜੇ ਸਨ, ਬੜੀ ਅਜੀਬੋ ਗਰੀਬ ਹੈ।
ਅਸਲ 'ਚ ਇਹ ਕਸੂਰ ਜਿਹੜਾ ਹੈ ਉਹ ਇਹ ਨਹੀਂ ਵੀ ਕਿਸੇ ਕਿਤਾਬਾਂ 'ਚ ਇਹੋ ਜਿਹਾ ਲਿਖਿਆ, ਕਿਸੇ ਕਿਤਾਬ 'ਚ ਇਹੋ ਜਿਹੀ ਗੱਲ ਨਹੀਂ ਲਿਖੀ ਹੋਈ। ਹੋਰ ਤਾਂ ਹੋਰ RSS, Bharatiya Janata party, ਜਿਨ੍ਹਾਂ ਨੂੰ ਪੁਰਾਣੀ ਜਨਸੰਘ, ਜਿਨ੍ਹਾਂ ਦੇ ਬਾਰੇ ਕਿਹਾ ਜਾਂਦਾ ਵੀ ਸਿੱਖਾਂ ਦੇ ਖਿਲਾਫ ਪ੍ਰਚਾਰ ਕਰਦੇ ਨੇ, ਸਿੱਖ ਧਰਮ ਨੂੰ ਹਿੰਦੂ ਧਰਮ ਦਾ ਅੰਗ ਕਹਿੰਦੇ ਨੇ, ਮੋਹਨ ਭਾਗਵਤ ਜਾਂ ਸੁਦਰਸ਼ਨ ਵਰਗੇ ਜਾਂ ਪਹਿਲੇ ਜਿੰਨੇ ਵੀ ਨੇ, ਔਰ ਉਹ ਵੀ ਇਹੋ ਜਿਹੀ ਗੱਲ ਨਹੀਂ ਕਹਿੰਦੇ ਕਿ ਹਿੰਦੂਆਂ ਵਿੱਚੋਂ ਪੰਜ ਪਿਆਰੇ ਚੁਣੇ ਸਨ। ਗੁਰੂ ਗੋਬਿੰਦ ਸਿੰਘ ਸਾਹਿਬ ਕੋਲ ਜਿਹੜੇ ਆਉਂਦੇ ਸਨ, ਉਹ ਉਹਨਾਂ ਚੋਂ ਕੋਈ ਹਿੰਦੂ ਨਹੀਂ ਸੀ, ਸਾਰੇ ਸਿੱਖ ਸਨ। ਇੱਕ ਹੋਰ ਤਰਲੋਚਨ ਸਿੰਘ ਨੇ ਗੱਲ ਕਹੀ ਹੈ ਬਈ ਸਿੱਖ ਜਿਹੜੇ ਨੇ ਸਿਰਫ ਹਿੰਦੂਆਂ ਵਿੱਚੋਂ ਹੀ ਸਜਦੇ ਰਹੇ ਸਨ। ਉਹਨੇ ਕਸ਼ਮੀਰੀ ਬ੍ਰਾਹਮਣਾਂ ਦੀ ਐਗਜ਼ਾਮਪਲ ਦਿੱਤੀ ਹੈ, ਜਿਹੜੀ ਕਿ ਹਾਲਾਂਕਿ ਮਿਸਾਲ ਤੇ ਮੇਰੀ ਕਿਤਾਬ 'ਚੋਂ ਹੀ ਲਈ ਹੋਵੇਗੀ, ਕਿ ਜਿਹੜੇ 16 ਖੋੜਸ ਬ੍ਰਾਹਮਣ ਜਿਹੜੇ ਨੇ 25 ਮਈ 1675 ਦੇ ਦਿਨ ਗੁਰੂ ਤੇਗ ਬਹਾਦਰ ਸਾਹਿਬ ਕੋਲ ਫਰਿਆਦੀ ਹੋਏ ਸਨ ਆ ਕੇ ਵੀ ਕਸ਼ਮੀਰ ਵਿੱਚ ਜਿਹੜਾ ਗਵਰਨਰ ਹੈ ਸਾਨੂੰ ਜ਼ਬਰਦਸਤੀ ਮੁਸਲਮਾਨ ਬ੍ਰਾਹਮਣਾਂ ਨੂੰ ਜ਼ਬਰਦਸਤੀ ਮੁਸਲਮਾਨ ਬਣਾ ਰਿਹਾ ਹੈ, ਤੇ ਉਹ ਜਿਹੜੇ ਸਾਰੇ ਦੇ ਸਾਰੇ ਬਾਅਦ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਤੋਂ ਬਾਅਦ ਜਿਹੜੇ ਉਹ ਸਿੱਖ ਧਰਮ 'ਚ ਸ਼ਾਮਿਲ ਹੋ ਗਏ ਸਨ। ਹੁਣ ਇਸ ਤੋਂ ਬਾਅਦ ਹੀ ਘੱਟੋ ਘੱਟ ਤਰਲੋਚਨ ਸਿੰਘ ਨੂੰ ਇੰਨੀ ਸਮਝ ਆਉਣੀ ਚਾਹੀਦੀ ਹੈ ਵੀ ਜੇਕਰ ਉਹ ਬ੍ਰਾਹਮਣ ਹਿੰਦੂ ਧਰਮ ਛੱਡ ਕੇ ਸਿੱਖ ਧਰਮ 'ਚ ਸ਼ਾਮਿਲ ਹੋ ਗਏ ਨੇ, ਤੇ ਇਹਦਾ ਮਤਲਬ ਇਹ ਸਿੱਖ ਧਰਮ ਦੇ ਵਿੱਚ ਜਿਹੜੇ ਗੁਰੂ ਸਾਹਿਬ ਕੋਲ ਆਉਂਦੇ ਜਾਂਦੇ ਸਨ ਬਾਅਦ 'ਚ ਵੀ, ਉਹ ਸਾਰੇ ਦੇ ਸਾਰੇ ਜਿਹੜੇ ਸਨ ਸਿੱਖ ਸਨ, ਹਿੰਦੂ ਨਹੀਂ ਸਨ। ਹਾਂ, ਇਹ ਹੋ ਸਕਦਾ ਵੀ ਕੁਝ ਕੇਸਾਧਾਰੀ ਨਹੀਂ ਹੋਣਗੇ, ਇਹ ਤਾਂ ਗੱਲ ਮੰਨੀ ਜਾ ਸਕਦੀ ਹੈ। 1695 ਵਿੱਚ 29 ਮਾਰਚ ਦੇ ਦਿਨ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਇੱਕ ਹੁਕਮਨਾਮਾ ਜਾਰੀ ਕੀਤਾ ਸੀਗਾ ਕਿ ਕੋਈ ਸਿੱਖ ਜਿਹੜਾ ਕੇਸ ਕਤਲ ਨਹੀਂ ਕਰਾਏਗਾ, ਆਪਣੇ ਕੇਸ ਨਹੀਂ ਕਟਾਏਗਾ। ਇਹ 1698 99 ਦੀ ਗੱਲ ਨਹੀਂ ਹੈ, ਖੰਡੇ ਦੀ ਪੌਲ ਦੇਣ ਵਾਲੇ ਦਿਨ ਦੀ ਗੱਲ ਨਹੀਂ ਹੈ, ਸੀਸ ਭੇਟ ਕੌਤਕ ਵਾਲੇ ਦਿਨ ਦੀ ਗੱਲ ਅਨੰਦਪੁਰ ਸਾਹਿਬ ਦੀ ਨਹੀਂ ਹੈ। ਇਹ ਉਸ ਤੋਂ 3-4 ਸਾਲ ਪਹਿਲਾਂ ਜਿਹੜੀ ਹੈ 1695 ਵਿੱਚ, ਜਿਹੜਾ ਕਿ ਸਾਡੇ ਕੋਲ ਪੱਟ ਵਹੀਆਂ ਅੱਜ ਤਾਰੀਖ ਵੀ ਮਿਲਦੀ ਹੈ, ਕਿ ਗੁਰੂ ਸਾਹਿਬ ਨੇ ਦੋ ਗੱਲਾਂ, ਦੋ ਸ਼ਰਤਾਂ ਜਿਹੜੀਆਂ ਸੀ ਉਹ ਸਿੱਖਾਂ ਵਾਸਤੇ ਲਾਜ਼ਮੀ ਕੀਤੀਆਂ ਸੀ। ਦੋ ਗੱਲਾਂ, ਇੱਕ ਤਾਂ ਕੇਸ ਨਹੀਂ ਕਟਾਉਣੇ, ਦੂਜਾ ਸੱਜੇ ਹੱਥ 'ਚ ਕੜਾ ਪਾਉਣਾ। ਕੜਾ ਇਸ ਕਰਕੇ ਪਾਉਣਾ ਵੀ ਜਦੋਂ ਤੁਸੀਂ ਕਿਤੇ ਤੁਹਾਡੇ ਦੁਸ਼ਮਣ ਹਮਲਾਵਰ ਹੁੰਦਾ ਹੈ ਤੇ ਤੁਸੀਂ ਤਲਵਾਰ ਸੱਜੇ ਹੱਥ 'ਚ ਫੜੀ ਹੁੰਦੀ ਹੈ, ਉਹਦਾ ਕੋਸ਼ਿਸ਼ ਹੁੰਦੀ ਵੀ ਤੁਹਾਡੇ ਸੱਜੇ ਹੱਥ ਦੀ ਵੀਣੀ ਕੱਟ ਦੇਵੇ ਤਾਂ ਜੋ ਤੁਹਾਡੇ ਤਲਵਾਰ ਦੀ ਗ੍ਰਿਪ ਖਤਮ ਹੋ ਜਾਏ। ਇਸ ਕਰਕੇ ਕੜਾ ਜਿਹੜਾ ਚੰਗਾ ਮਜ਼ਬੂਤ ਸੰਗ ਮੋਟਾ ਸੱਜੇ ਹੱਥ 'ਚ ਪਵਾਇਆ ਸੀ, ਉਹਦਾ ਡਿਫੈਂਸਿਵ ਮਕਸਦ ਸੀਗਾ। ਸੋ ਤਰਲੋਚਨ ਸਿੰਘ ਆਪਣੀ ਗੱਲ ਆਪ ਕੱਟ ਜਾਂਦਾ ਹੈ ਵੀ ਕਸ਼ਮੀਰੀ ਬ੍ਰਾਹਮਣ ਜਿਹੜੇ ਸਨ ਉਹ ਸਿੱਖ ਬਣ ਗਏ ਸਨ। ਉਹ ਕਿਰਪਾ ਰਾਮ ਦੱਤ ਦੇ ਨਾਲ ਆਏ ਸਨ। ਪੰਡਿਤ ਕਿਰਪਾ ਰਾਮ ਦੱਤ ਜਿਹੜਾ ਉਹ ਸਿੱਖ ਸੀਗਾ। ਪੌਲ ਉਸਨੇ ਬਾਕੀਆਂ ਦੇ ਨਾਲ ਹੀ ਲਈ ਹੈ। ਜਿਸ ਤਰ੍ਹਾਂ ਜਿਸ ਦਿਨ ਪਹਿਲੇ ਦਿਨ ਖੰਡੇ ਦੀ ਪੌਲ ਦੀ ਰਸਮ ਸ਼ੁਰੂ ਹੋਈ ਹੈ, ਭਾਈ ਕਿਰਪਾ ਰਾਮ ਤੇ ਉਹਦੇ ਪਿਤਾ ਤੇ ਉਹਦੇ ਭਰਾ ਸਨ ਮੁੱਖ ਦਾਸ, ਤਿੰਨਾਂ ਜਣਿਆਂ ਨੇ ਜਿਹੜੀ ਹੈ ਉਹ ਖੰਡੇ ਦੀ ਪੌਲ ਲਈ ਹੈ। ਤੋ ਕਈ ਤਾਂ ਲੋਕ ਇਹ ਵੀ ਕਹਿੰਦੇ ਹਨ, ਜਿਨ੍ਹਾਂ 'ਚ ਸ਼ਾਇਦ ਤਰਲੋਚਨ ਸਿੰਘ ਵੀ ਸ਼ਾਇਦ ਇਹ ਕਹਿੰਦਾ ਹੋਵੇਗਾ ਕਿ ਜਿਹੜਾ ਕਿਰਪਾ ਰਾਮ ਦੇ ਨਾਲ ਆਪਣੇ ਬ੍ਰਾਹਮਣ ਸਾਥੀਆਂ ਦੇ ਨਾਲ ਆਏ, ਕਿਰਪਾ ਰਾਮ ਬ੍ਰਾਹਮਣ ਸਾਥੀਆਂ ਦੇ ਨਾਲ, ਬ੍ਰਾਹਮਣ ਜਿਹੜੇ 16 ਸਨ ਕਿਰਪਾ ਰਾਮ ਦੇ ਨਾਲ ਆਏ। ਜਦੋਂ ਉਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਨੇ ਉਹਨਾਂ ਵਾਸਤੇ ਸ਼ਹੀਦੀ ਦਿੱਤੀ ਤੇ ਉਹ ਸਿੱਖੀ 'ਚ ਸ਼ਾਮਲ ਹੋ ਗਏ। ਤੋ ਇਹ ਕਹਿਣਾ ਵੀ ਮੁਸਲਮਾਨਾਂ ਵਿੱਚੋਂ ਸਿੱਖ ਨਹੀਂ ਬਣੇ, ਇਹ ਵੀ ਗੱਲ ਗਲਤ ਹੈ। ਪਰ ਠੀਕ ਹੈ ਕਿ ਜਿਹੜੇ ਬਣੇ ਨੇ ਸਿੱਖ, ਉਹ ਪੰਜਾਬੀਆਂ ਵਿੱਚੋਂ ਬਣੇ ਨੇ, ਹਿੰਦੂਆਂ ਵਿੱਚੋਂ ਨਹੀਂ। ਜੇਕਰ ਇਸ ਤਰ੍ਹਾਂ ਦੀ ਗੱਲ ਕਰੋਗੇ ਤਾਂ ਹਿੰਦੂ ਜਿਹੜੇ ਸਨ ਉਸ ਤੋਂ ਪਹਿਲਾਂ ਉਹ ਬੋਧੀ ਸਨ, ਤਾਂ ਕਹੋਗੇ ਜੀ ਬੋਧੀਆਂ ਵਿੱਚੋਂ ਹਿੰਦੂ ਬਣੇ, ਹਿੰਦੂਆਂ ਤੋਂ ਸਿੱਖ ਬਣੇ, ਇਸ ਤਰ੍ਹਾਂ ਵੀ ਕਹਿ ਸਕਦੇ ਹੋ। ਇਹ ਗੱਲ ਨਹੀਂ। ਫਿਰ ਤਰਲੋਚਨ ਸਿੰਘ ਦੀ ਦੋਗਲੀ ਗੱਲ ਜਿਹੜੀ ਇਸ ਤੋਂ ਹੀ ਸਮਝ ਨਹੀਂ ਆਉਂਦੀ ਵੀ ਇੱਕ ਪਾਸੇ ਤਾਂ ਉਹ ਕਹਿੰਦਾ ਕਿ ਮੈਂ ਰਾਜ ਸਭਾ ਦਾ ਮੈਂਬਰ ਹੋਣ ਦੇ ਵੇਲੇ ਪਾਰਲੀਮੈਂਟ ਵਿੱਚ ਇੱਕ ਬਿੱਲ ਪੇਸ਼ ਕੀਤਾ ਸੀਗਾ, ਧਾਰਾ 25 ਦੇ ਵਿੱਚ ਜਿਹੜੀ ਉਹਦੇ 'ਚ ਤਬਦੀਲੀ ਕਰਾਉਣ ਲਈ, ਸੋਧ ਕਰਾਉਣ ਵਾਸਤੇ ਕਿ ਸਿੱਖ ਹਿੰਦੂ ਨਹੀਂ ਹਨ, ਜਿਹੜਾ ਉਹ ਕਲੌਜ਼ ਹੈ ਉਸ ਨੂੰ ਖਤਮ ਕਰ ਦਿੱਤਾ ਜਾਵੇ। ਇੱਕ ਪਾਸੇ ਤਾਂ ਉਹ ਸਿੱਖਾਂ ਨੂੰ ਹਿੰਦੂਆਂ ਤੋਂ ਵੱਖਰੇ ਹੋਣ ਦਾ ਬਿੱਲ ਪੇਸ਼ ਕਰਦਾ ਹੈ, ਦੂਜੇ ਪਾਸੇ ਕਹਿੰਦਾ ਵੀ ਉਹ ਸਾਰੇ ਹਿੰਦੂ ਸਨ ਤੇ ਹਿੰਦੂ ਹੀ ਜਿਹੜੇ ਨੇ ਉਹ ਆਪਣੇ ਆਪ ਨੂੰ ਹਿੰਦੂ ਹੀ ਮੰਨ ਲੈਣਾ ਚਾਹੀਦਾ, ਉਹ ਇਹ ਕਹਿਣਾ ਚਾਹੁੰਦਾ ਹੈ। ਤਰਲੋਚਨ ਸਿੰਘ ਦਾ ਮਸਲਾ ਦੂਸਰਾ ਇਹ ਹੈ ਕਿ ਉਹ RSS ਦੇ ਬਹੁਤ ਨੇੜੇ ਹੈ, ਕਿਸੇ ਨੂੰ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ, ਭਾਰਤੀ ਜਨਤਾ ਪਾਰਟੀ ਦੇ ਬਹੁਤ ਨੇੜੇ ਹੈ। ਜਦੋਂ ਹਰਿਆਣੇ 'ਚੋਂ ਰਾਜ ਸਭਾ ਦਾ ਮੈਂਬਰ ਬਣਿਆ ਤੇ ਭਾਰਤੀ ਜਨਤਾ ਪਾਰਟੀ ਦੀਆਂ ਵੋਟਾਂ ਦੇ ਨਾਲ ਹੀ ਬਣਿਆ ਸੀਗਾ, ਔਰ ਹੁਣ ਵੀ ਜਦੋਂ ਕਿਤੇ ਉਹਨੂੰ ਕੋਈ ਤਾਕਤ ਦਿੱਤੀ ਜਾਂਦੀ ਹੈ, ਅਹੁਦਾ ਦਿੱਤਾ ਜਾਂਦਾ ਤੇ ਭਾਰਤੀ ਜਨਤਾ ਪਾਰਟੀ ਜਾਂ RSS ਦੇ ਕਹਿਣ ਤੇ ਦਿੱਤਾ ਜਾਂਦਾ। ਇਸ ਕਰਕੇ ਉਹ RSS ਦੇ ਆਪ ਵੀ ਨੇੜੇ ਹੈ ਤੇ ਬਹੁਤ ਸਾਰੇ ਲੋਕਾਂ ਨੂੰ ਵੀ ਉਹ RSS ਦੇ ਨਾਲ ਜੋੜਦਾ ਹੈ, ਭਾਰਤੀ ਜਨਤਾ ਪਾਰਟੀ ਦੇ ਨਾਲ ਜੋੜਦਾ, ਅਕਾਲੀ ਦਲ ਦੇ ਨਾਲੋਂ ਘੱਟ ਜੋੜਦਾ, ਭਾਰਤੀ ਜਨਤਾ ਪਾਰਟੀ ਦੇ ਨਾਲ ਉਹ ਜ਼ਿਆਦਾ ਜੋੜਦਾ ਹੈ। ਤਰਲੋਚਨ ਸਿੰਘ ਦਾ ਜਿਹੜਾ ਪਿਛੋਕੜ ਹੈ ਬੜਾ ਅਜੀਬ ਹੈ। ਤੁਸੀਂ ਹੈਰਾਨ ਹੋਵੋਗੇ ਕਿ ਜਦੋਂ ਇੱਕ ਫਤਿਹਗੜ੍ਹ ਸਾਹਿਬ ਵਿੱਚ ਇੱਕ ਵਾਰੀ ਪੰਡਿਤ ਜਵਾਹਰ ਲਾਲ ਨਹਿਰੂ ਆਇਆ, ਉਦੋਂ ਪੈਪਸੂ ਹੁੰਦਾ ਸੀਗਾ ਸੂਬਾ, ਪੈਪਸੂ ਸੂਬਾ 1 ਨਵੰਬਰ 1956 ਵਿੱਚ ਉਹ ਪੰਜਾਬ ਸ਼ਾਮਿਲ ਹੋਇਆ। ਤੋਂ ਪੈਪਸੂ ਦੀਆਂ ਚੋਣਾਂ ਸਨ ਤੇ ਚੋਣਾਂ ਵਿੱਚ ਪੰਡਿਤ ਜਵਾਹਰ ਲਾਲ ਨਹਿਰੂ ਭਾਰਤ ਦਾ ਪ੍ਰਾਈਮ ਮਿਨਿਸਟਰ ਜਿਹੜਾ ਉਹ ਫਤਿਹਗੜ੍ਹ ਸਾਹਿਬ ਆਇਆ ਸੀ। ਫਤਿਹਗੜ੍ਹ ਸਾਹਿਬ ਦਸੰਬਰ ਵਿੱਚ ਸਾਹਿਬਜ਼ਾਦੇ ਦਾ ਜੋੜ ਮੇਲਾ ਹੁੰਦਾ ਹੈ ਤੇ ਉਸ ਫਤਿਹਗੜ੍ਹ ਸਾਹਿਬ ਵਿੱਚ ਉਸਨੇ ਆ ਕੇ ਲੈਕਚਰ ਕਰਨਾ ਸੀ। ਜਦੋਂ ਲੈਕਚਰ ਕਰਨ ਲੱਗਾ ਤੇ ਕੁਝ ਚਾਰ ਸਿੱਖ ਨੌਜਵਾਨ ਖੜੇ ਹੋ ਗਏ, ਜਿਨ੍ਹਾਂ ਵਿੱਚ ਇੱਕ ਤਰਲੋਚਨ ਸਿੰਘ ਵੀ ਸੀ, ਜਿਨ੍ਹਾਂ ਨੇ ਕਿਹਾ ਵੀ ਇਹ ਧਾਰਮਿਕ ਸਟੇਜ ਹੈ ਤੇ ਇੱਥੇ ਸਿਆਸੀ ਆਗੂ ਜਿਹੜਾ ਲੈਕਚਰ ਨਹੀਂ ਕਰ ਸਕਦਾ, ਸਿਆਸਤ ਦੇ ਬਾਰੇ ਨਹੀਂ ਬੋਲ ਸਕਦਾ, ਕਿਉਂਕਿ ਜਵਾਹਰ ਲਾਲ ਨਹਿਰੂ ਨੂੰ ਧਰਮ ਦਾ, ਸਿੱਖ ਧਰਮ ਦਾ ਕੋਈ ਪਤਾ ਨਹੀਂ, ਇੱਥੇ ਧਾਰਮਿਕ ਲੈਕਚਰ ਨਹੀਂ ਤੇ ਧਾਰਮਿਕ ਲੈਕਚਰ ਹੀ ਕੀਤਾ ਜਾ ਸਕਦਾ। ਤੇ ਉਹਨਾਂ ਨੇ ਨਹਿਰੂ ਨੂੰ ਬੋਲਣ ਨਹੀਂ ਸੀ ਦਿੱਤਾ। ਤੇ ਮਾਸਟਰ ਤਾਰਾ ਸਿੰਘ ਉਸ ਵੇਲੇ ਫਤਿਹਗੜ੍ਹ ਸਾਹਿਬ 'ਚ ਹਾਜ਼ਰ ਸੀ। ਮਾਸਟਰ ਤਾਰਾ ਸਿੰਘ ਕੋਲ ਮਹਾਰਾਜਾ ਯਾਦਵਿੰਦਰਾ ਸਿੰਘ ਪਟਿਆਲਾ ਉਸ ਵੇਲੇ, ਕਿਉਂਕਿ ਪਟਿਆਲਾ ਸਟੇਟ ਸੀ, ਉਹਦਾ ਮੁਖੀ ਸੀ, ਉਹਨੇ ਮਾਸਟਰ ਤਾਰਾ ਸਿੰਘ ਦੇ ਰਾਹੀਂ ਅਖਵਾਉਣ ਦੀ ਕੋਸ਼ਿਸ਼ ਕੀਤੀ ਪੁਲਿਸ ਦੇ SSP ਕੋਲੋਂ ਵੀ ਉਹ ਨਹਿਰੂ ਨੂੰ ਲੈਕਚਰ ਕਰਨ ਦੇ, ਤੇ ਮਾਸਟਰ ਤਾਰਾ ਸਿੰਘ ਨੇ ਇਹਦੇ ਵਿੱਚ ਦਖਲ ਦੇਣ ਤੋਂ ਨਾ ਕਰ ਦਿੱਤੀ। ਤਾਂ ਇਹ ਨੌਜਵਾਨ ਜਿਹੜੇ ਸਨ, ਕਰਨੈਲ ਸਿੰਘ ਡੋਡ ਤੇ ਇਹ ਤਰਲੋਚਨ ਸਿੰਘ, ਇਹਨਾਂ ਨੇ ਚਾਰ ਜਣਿਆਂ ਨੇ ਜਿਹੜਾ ਉਸ ਨੂੰ ਨਹਿਰੂ ਨੂੰ ਲੈਕਚਰ ਕਰਨ ਨਹੀਂ ਦਿੱਤਾ। ਇਹੋ ਜਿਹਾ ਖਾੜਕੂ ਸੋਚ ਵਾਲਾ ਸੀ ਤਰਲੋਚਨ ਸਿੰਘ, ਤੇ ਜਿਹਨੇ ਹੁਣ ਜ਼ਿੰਦਗੀ 'ਚ ਐਸਾ ਉਲਟ ਬਿਲਕੁਲ ਬਿਲਕੁਲ ਹੀ ਆਪੋਜ਼ਿਟ ਹੋ ਗਿਆ, ਜਿਵੇਂ ਕਿ ਉਹਨੂੰ ਸਿੱਖ ਧਰਮ ਜਾਂ ਰੱਬ 'ਚ ਯਕੀਨ ਨਹੀਂ, ਗੁਰੂਆਂ 'ਚ ਯਕੀਨ ਨਹੀਂ ਹੈ। ਤਰਲੋਚਨ ਸਿੰਘ ਦਾ ਇਹ ਮੋੜਾ ਕਦੋਂ ਪਿਆ? ਮੈਂ ਸਮਝਣਾ ਉਦੋਂ ਪਿਆ ਜਦੋਂ ਜ਼ੈਲ ਸਿੰਘ ਪੰਜਾਬ ਦਾ ਚੀਫ ਮਿਨਿਸਟਰ ਸੀ ਤੇ ਇਹ ਪਬਲਿਕ ਰਿਲੇਸ਼ਨ ਮਹਿਕਮੇ ਸੀ, ਤੇ ਪਬਲਿਕ ਰਿਲੇਸ਼ਨ ਮਹਿਕਮੇ ਦੇ ਵਿੱਚ ਹੋਣ ਕਰਕੇ ਚੀਫ ਮਿਨਿਸਟਰ ਦੇ ਨੇੜੇ ਸੀ। ਤੇ ਕਿਉਂਕਿ ਕਿਹਾ ਜਾਂਦਾ, ਜਿਸ ਤਰ੍ਹਾਂ ਲੋਕਾਂ ਚਰਚਾ ਹੈ ਵੀ ਚੀਫ ਮਿਨਿਸਟਰ ਜਿਹੜਾ ਜ਼ੈਲ ਸਿੰਘ ਉਹ ਰੰਗੀਨ ਤਬੀਅਤ ਦਾ ਮਾਲਕ ਸੀ, ਤੇ ਉਹਦੀ ਰੰਗੀਨੀ ਜਿਹੜੀ ਸੀ, ਉਹਦੇ ਰਸ ਜਿਹੜੇ ਸੀਗੇ, ਉਹਦੀਆਂ ਸ਼ੌਕ ਜਿਹੜੇ ਸੀ ਉਹ ਪੂਰੇ ਕਰਦਾ ਸੀ, ਤੇ ਕਿਉਂਕਿ ਉਹਦੇ ਸ਼ੌਕ ਪੂਰੇ ਕਰਦਾ ਸੀ, ਉਹਨੂੰ ਖੁਸ਼ ਕਰ ਦਿੰਦਾ ਸੀਗਾ, ਤੇ ਉਹਦੀ ਖੁਸ਼ੀ ਦਾ ਨਤੀਜਾ ਸੀ ਵੀ ਇਹ ਉੱਪਰ ਪੌੜੀਆਂ ਚੜ੍ਹਦਾ ਗਿਆ ਤੇ ਇਹ ਸਿਆਸਤ ਦੇ ਵਿੱਚ ਇੰਨਾ ਆ ਗਿਆ ਕਿ ਇਹਨੂੰ ਭੁੱਲ ਗਿਆ ਕਿ ਮੈਂ ਕੋਈ ਧਰਮ ਵਾਲਾ ਬੰਦਾ ਵੀ ਹਾਂ। ਮੈਂ ਜੋ ਫਤਿਹਗੜ੍ਹ ਸਾਹਿਬ 'ਚ ਕੀਤਾ ਸੀ, ਜੋ ਸਿੱਖ ਸਟੂਡੈਂਟ ਫੈਡਰੇਸ਼ਨ ਵਿੱਚ ਰਹਿੰਦਿਆਂ ਹੁੰਦਾ ਸੀਗਾ, ਉਹ ਕਿੱਥੇ ਗਈਆਂ। ਇਹ ਠੀਕ ਹੈ ਕਿ ਇਹਨੇ ਧਾਰਾ 25 ਵਾਲਾ ਬਿੱਲ ਪੇਸ਼ ਕੀਤਾ। ਇਹਦੇ ਨਾਲ ਜਿਸ ਤਰ੍ਹਾਂ ਮੈਂ ਜ਼ਿਕਰ ਕਰ ਚੁੱਕਾ, ਇੱਕ ਪਾਸੇ ਤਾਂ ਕਹਿੰਦਾ ਵੀ ਸਿੱਖ ਹਿੰਦੂ ਹੀ ਨੇ, ਹਿੰਦੂਆਂ ਨੂੰ ਜੋ RSS ਦੀ ਬੋਲੀ ਹੈ ਉਹ ਬੋਲਦਾ ਹੈ, ਦੂਜੇ ਪਾਸੇ ਬਿੱਲ ਪੇਸ਼ ਕਰਦਾ ਹੈ। ਇਹ ਦੋਗਲਾਪਨ ਹੈ, ਕਨਫਿਊਜ਼ਨ ਨਹੀਂ ਹੈ, ਦੋਗਲਾਪਨ ਹੈ, ਇਹ ਚਲਾਕੀ ਹੈ। ਇਹ ਆਖੇ ਕਿ ਵੀ ਮੈਂ ਮਾਸਟਰ ਤਾਰਾ ਸਿੰਘ ਦੇ ਪੁਤਲੇ ਜਾਂ ਉਹਦੀ ਫੋਟੋ ਵਾਸਤੇ ਇਹ ਕੋਸ਼ਿਸ਼ਾਂ ਕੀਤੀਆਂ, ਇਹ ਕੋਈ ਬਹਾਨਾ ਨਹੀਂ ਰੱਖਦੀਆਂ। ਜਦੋਂ ਤੁਸੀਂ ਇਹ ਨਿੱਕੀਆਂ ਮੋਟੀਆਂ ਗੱਲਾਂ ਕਰਦੇ ਹੋ, ਪਰ ਵੱਡੀ ਗੱਲ ਜਿਹੜੀ ਲੋਕਾਂ 'ਚ ਇਹ ਪ੍ਰਚਾਰ ਕਰਦੇ ਹੋ ਕਿ ਜਿਹੜਾ ਸਿੱਖ ਧਰਮ ਹੈ ਹਿੰਦੂ ਧਰਮ ਦਾ। ਇੱਕ ਹੋਰ ਮੈਂ ਤੁਹਾਨੂੰ ਇਹਦਾ ਲੇਖ ਯਾਦ ਕਰਾਉਣਾ ਚਾਹਾਂਗਾ। ਇੱਕ ਵਾਰ ਇਹਨੇ ਲਿਖਿਆ ਸੀ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਰਾਮ ਲਫ਼ਜ਼ 2500 ਵਾਰੀ ਆਉਂਦਾ ਹੈ ਤੇ ਰਾਮ ਦੀ ਪੂਜਾ ਜਿਹੜੀ ਹੈ ਉਹਨੂੰ ਭਗਵਾਨ ਮੰਨਣਾ ਜਿਹੜਾ ਹੈ ਉਹ ਸਿੱਖ ਦਾ ਜਿਹੜਾ ਹੈ ਫਰਜ਼ ਹੈ, ਜਾਂ ਸਿੱਖ ਨੂੰ ਮੰਨ ਲੈਣਾ ਚਾਹੀਦਾ ਹੈ ਕਿ ਰਾਮ ਭਗਵਾਨ ਸੀ, ਕਿਉਂਕਿ ਗੁਰੂ ਗ੍ਰੰਥ ਸਾਹਿਬ 2500 ਵਾਰੀ ਆਉਂਦਾ ਹੈ। ਤਾਂ ਮੈਨੂੰ ਇਹਦੇ ਵਾਸਤੇ ਇੱਕ ਮਜ਼ਮੂਨ ਲਿਖਣਾ ਪਿਆ ਸੀਗਾ, ਜਿਹੜਾ ਕਿ ਬਹੁਤ ਸਾਰੀਆਂ ਅਖਬਾਰਾਂ, ਇਵਨ ਟ੍ਰਿਬਿਊਨ, ਪੰਜਾਬੀ ਟ੍ਰਿਬਿਊਨ ਵਿੱਚ ਵੀ ਛਪਿਆ ਸੀਗਾ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਜਿਸ ਰਾਮ ਦੀ ਗੱਲ ਇਹ ਕਰਦਾ ਹੈ ਉਹਦਾ ਜ਼ਿਕਰ 8 ਵਾਰੀ ਆਉਂਦਾ ਹੈ ਤੇ ਬਾਕੀ 2500 ਵਾਰੀ ਰਾਮ ਆਉਂਦਾ। ਉਹ ਰਾਮ ਦਾ ਮਤਲਬ ਰਮਿਆ ਹੋਇਆ, ਜੋ ਹਰ ਥਾਂ ਹਾਜ਼ਰ ਹੈ, ਵਿਆਪਕ ਹੈ, ਸਾਰੀਆਂ ਥਾਵਾਂ ਤੇ ਜਿਹੜਾ ਮੌਜੂਦ ਹੈ ਉਹ ਪਰਮਾਤਮਾ ਹੈ, ਉਹ ਇਹ ਰਾਮ ਨਹੀਂ ਹੈ। ਜਿਸ ਤਰ੍ਹਾਂ ਅੱਜ ਕੱਲ੍ਹ ਵੀ ਕਈਆਂ ਨੇ ਆਪਣੇ ਬੱਚਿਆਂ ਦੇ ਨਾਂ ਨਾਨਕ ਸਿੰਘ ਰੱਖ ਲੈਂਦੇ ਆ, ਕੋਈ ਅੰਗਦ ਸਿੰਘ ਰੱਖ ਲੈਂਦਾ, ਕੋਈ ਅਮਰ ਸਿੰਘ, ਕੋਈ ਅਰਜਨ ਸਿੰਘ ਰੱਖ ਲੈਂਦਾ, ਗੋਬਿੰਦ ਸਿੰਘ ਵੀ ਰੱਖ ਲੈਂਦਾ, ਤੇਗ ਬਹਾਦਰ ਸਿੰਘ ਵੀ ਬੱਚਿਆਂ ਦੇ ਨਾਂ ਰੱਖੇ ਨੇ। ਇਸੇ ਤਰ੍ਹਾਂ ਦਸ਼ਰਥ ਨੇ ਆਪਣੇ ਪੁੱਤਰ ਦਾ ਨਾਂ ਜਿਹੜਾ ਪਰਮਾਤਮਾ ਦੇ ਨਾਂ ਤੇ ਵਰਗਾ ਨਾਂ ਰਾਮ ਰੱਖ ਲਿਆ। ਹਾਲਾਂਕਿ ਰਮਾਇਣ ਮਿਥਾਸ ਹੈ, ਇਹ ਹਕੀਕਤ ਨਹੀਂ ਹੈ, ਇਤਿਹਾਸ ਨਹੀਂ ਹੈ, ਸੱਚ ਨਹੀਂ ਹੈ, ਪਰ ਫਿਰ ਵੀ ਚਲੋ ਜੇ ਉਹਨਾਂ ਦਾ ਯਕੀਨ ਹੈ ਹਿੰਦੂਆਂ ਦਾ ਤਾਂ ਠੀਕ ਹੈ, ਉਹ ਰੱਖਦੇ ਰਹਿਣ। ਪਰ ਉਹਦੇ ਵਿੱਚ ਵੀ ਰਾਮ ਦਾ ਅਰਥ ਹੈ ਵੀ ਦਸ਼ਰਥ ਨੇ ਆਪਣੇ ਪੁੱਤਰ ਦਾ ਨਾਂ ਜਿਹੜਾ ਹੈ ਉਹ ਰੱਬ ਦੇ ਨਾਂ ਤੇ, ਪਰਮਾਤਮਾ ਦਾ ਜੋ ਨਾਂ ਹੈ ਉਹਦੇ ਨਾਂ ਤੇ ਰੱਖਿਆ ਸੀਗਾ। ਤੋ ਇਹ ਸਮਝ ਲੈਣੀ ਚਾਹੀਦੀ ਹੈ ਕਿ ਕਿਉਂਕਿ ਅਸੀਂ ਗੁਰਬਾਣੀ ਮੰਨਦੀ ਹੈ ਕਿ ਰੱਬ ਜਿਹੜਾ ਕਦੇ ਯੋਨੀ ਵਿੱਚ ਨਹੀਂ ਆਉਂਦਾ। ਸੋ ਮੁਖ ਚਲੋ ਜੋ ਕਹੇ ਠਾਕਰ ਜੋਨੀ ਹੈ, ਸਾਡੇ ਕੋਲ ਗੁਰਬਾਣੀ ਦਾ ਫਰਮਾਨ ਹੈ। ਤੇ ਫਿਰ ਦਸ਼ਰਥ ਦੇ ਘਰ ਇੱਕ ਪੁੱਤਰ ਜਿਹੜਾ ਉਹ ਰੱਬ ਪੁੱਤਰ ਬਣ ਕੇ ਨਹੀਂ ਆ ਸਕਦਾ। ਕਿਸੇ ਨੂੰ ਅਸੀਂ ਜੇ ਰੱਬ ਮੰਨਦੇ ਹਾਂ ਤੇ ਉਹ ਜਿਹੜਾ ਹੈ ਰੂਪ ਰੇਖ ਰੰਗ ਤੋਂ ਵੱਖਰਾ ਹੈ, ਉਹਦੀ ਕੋਈ ਆਕਾਰ ਨਹੀਂ ਹੈ, ਉਹ ਜਿਹੜਾ ਨਿਰਾਕਾਰ ਹੈ, ਨਿਰੰਕਾਰ ਇਸੇ ਕਰਕੇ ਕਹਿੰਦੇ ਹਾਂ। ਤੋ ਉਹ ਜਿਹੜੀ ਰਾਮ ਦੀ ਗੱਲ ਤਰਲੋਚਨ ਸਿੰਘ ਨੇ ਕੀਤੀ ਸੀ, ਉਹਦੇ ਵਿੱਚ ਵੀ ਇਹ ਸ਼ਰਾਰਤ ਸੀ ਵੀ ਉਹਨੇ ਸਿੱਖਾਂ ਨੂੰ ਹਿੰਦੂਆਂ ਨਾਲ ਦਾ ਹਿੱਸਾ ਬਣਾ ਕੇ ਤੇ ਉਸ ਦੇ ਰਾਜ ਸਭਾ ਦੀ ਸੀਟ ਲੈਣੀ ਸੀ, ਉਹਨਾਂ ਦਿਨਾਂ ਦੀ ਗੱਲ ਹੀ ਹੈ। ਸੋ ਇਹੋ ਜਿਹੀਆਂ ਜਿਹੜੀਆਂ ਨੇ, ਇਸੇ ਤਰ੍ਹਾਂ ਇੱਕ ਹੋਰ ਗੱਲ ਵੀ ਹੈ, ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਨੇ ਇਹ ਬਿੱਲ ਪਾਸ ਕਰਵਾਇਆ ਕਿ ਅਖੌਤੀ ਸਹਿਜਧਾਰੀ ਕੋਈ ਨਹੀਂ ਹੈ, ਤੇ ਤਰਲੋਚਨ ਸਿੰਘ ਉਹਨਾਂ ਨੂੰ ਸਹਿਜਧਾਰੀਆਂ ਦੀ ਅੱਜ ਵੀ ਗੱਲ ਕਰਦਾ। ਇਸ ਲੇਖ ਵਿੱਚ ਵੀ ਉਹਨੇ ਗੱਲ ਕੀਤੀ ਹੈ ਵੀ ਦੇਖੋ ਬੰਗਲਾ ਸਾਹਿਬ ਕਿੰਨੇ ਹਿੰਦੂ ਜਾਂਦੇ, ਸੀਸਗੰਜ ਕਿੰਨੇ ਹਿੰਦੂ ਜਾਂਦੇ, ਦਰਬਾਰ ਸਾਹਿਬ 'ਚ ਕਿੰਨੇ ਹਿੰਦੂ ਜਾਂਦੇ ਆ। ਉਹ ਭਾਈ ਉੱਥੇ ਮੁਸਲਮਾਨ ਵੀ ਜਾਂਦੇ, ਈਸਾਈ ਵੀ ਜਾਂਦੇ, ਆਪਣੀ ਆਪਣੀ ਸ਼ਰਧਾ ਹੈ। ਤੇ ਸ਼ਰਧਾ ਕਾਹਦੀ ਹੈ? ਐਕਚੁਅਲ ਗੱਲ ਕੀ ਹੈ? ਆਮ ਲੋਕ ਜਿਹੜੇ ਨੇ ਉਹ ਧਰਮ ਵਿੱਚ ਇਸ ਕਰਕੇ ਅਕੀਦਾ ਰੱਖਦੇ ਹਨ ਜਾਂ ਧਾਰਮਿਕ ਅਦਾਰਿਆਂ ਤੇ, ਹੋਰ ਕਬਰਾਂ ਤੇ ਵੀ ਕਈ ਸਿੱਖ ਵੀ ਚੱਲ ਜਾਂਦੇ ਆ ਕਬਰਾਂ ਤੇ, ਮੂਰਖ ਸਿੱਖ, ਬੇਵਕੂਫ ਜਾਂ ਦੰਭੀ ਸਿੱਖ ਨੇ ਜਾਂ ਬੇਈਮਾਨ ਨੇ ਜਿਹੜੇ ਚੱਲ ਜਾਂਦੇ ਆ ਕਬਰਾਂ ਤੇ ਤੇ ਮਕਬਰਿਆਂ ਤੇ ਮੱਥਾ ਟੇਕਦੇ ਆ। ਪ੍ਰਕਾਸ਼ ਸਿੰਘ ਬਾਦਲ ਜਦੋਂ ਦਾ RSS ਦਾ ਮੈਂਬਰ ਬਣਿਆ, ਉਦੋਂ ਦਾ ਇਹ ਤੇ ਇਹਦਾ ਖਾਨਦਾਨ ਸਾਰਾ ਤੇ ਇਹਦਾ ਆਪਣਾ ਅਕਾਲੀ ਦਲ ਜਿਹੜਾ ਉਹ ਵੀ ਮੰਦਰਾਂ 'ਚ ਜਾ ਕੇ ਮੱਥੇ ਟੇਕਦੇ ਆ। ਆਮ ਆਦਮੀ ਪਾਰਟੀ ਵਾਲੇ ਮੱਥੇ ਟੇਕਦੇ, ਕਾਂਗਰਸ ਵਾਲੇ ਤੋਂ ਜੀ ਜਿਹੜੇ ਇਸ ਤਰ੍ਹਾਂ ਦੇ ਸਨ ਉਹ ਵੀ ਮੱਥਾ ਟੇਕਦੇ ਆ। ਭਾਰਤੀ ਜਨਤਾ ਪਾਰਟੀ 'ਚ ਪਗੜੀ ਧਾਰੀਆਂ ਨੇ ਤਾਂ ਮੱਥਾ ਟੇਕਣਾ ਹੀ ਸੀਗਾ। ਇਹ ਸਾਰੇ ਲੋਕ ਜਿਹੜੇ ਹਰ ਧਾਰਮਿਕ ਅਦਾਰੇ 'ਚ ਚੱਲ ਜਾਂਦੇ ਨੇ ਕਿਉਂਕਿ ਉਹ ਸਮਝਦੇ ਵੀ ਸ਼ਾਇਦ ਇੱਥੋਂ ਸਾਡਾ ਕੰਮ ਹੋ ਜਾਏ। ਉਹਨਾਂ ਦੀ ਆਸਥਾ ਜਿਹੜੀ ਹੈ, ਹਾਲਾਂਕਿ ਉਹ ਧਰਮ ਵਿੱਚ ਸੱਚੀ ਮੁੱਚੀ ਦਾ ਯਕੀਨ ਨਹੀਂ ਰੱਖਦੇ, ਜੋ ਇਹਨਾਂ ਦੀ ਕਰਤੂਤਾਂ ਹਨ, ਇਹ ਜਿੰਨੇ ਵੀ ਧਾਰਮਿਕ ਲੋਕ ਨੇ, ਸਣੇ ਤਰਲੋਚਨ ਸਿੰਘ ਜਾਂ ਹੋਰ ਵੀ ਜਿਹੜੇ ਧਰਮ ਦੇ ਬਾਰੇ ਲਿਖਦੇ ਨੇ, ਇਹਨਾਂ 'ਚੋਂ ਬਹੁਤੇ ਉਹ ਲੋਕ ਨੇ ਜਿਨ੍ਹਾਂ ਦਾ ਧਰਮ ਦੇ ਉੱਤੇ ਕੋਈ ਅਕੀਦਾ ਨਹੀਂ ਹੈ। ਕਿਉਂਕਿ ਜੇਕਰ ਧਰਮ ਤੇ ਅਕੀਦਾ ਹੋਵੇ ਤੇ ਇਹੋ ਜਿਹੀਆਂ ਹਰਕਤਾਂ ਨਾ ਕਰਨ ਜਿਹਦੇ 'ਚ ਅਵਸਰਵਾਦ, ਜਿਹਦੇ 'ਚ ਮੌਕਾ ਤਾੜੂ ਪ੍ਰਸਤੀ ਹੈ, ਖੁਸ਼ਾਮਦ ਕਰਨੀ ਕਿਸੇ ਦੀ, ਗਲਤ ਗੱਲਾਂ ਲਿਖ ਕੇ ਤੇ ਕਿਸੇ ਨੂੰ ਖੁਸ਼ ਕਰਕੇ ਤੇ ਉਹਦੇ ਕੋਲੋਂ ਕੁਝ ਲੈਣ ਵਾਸਤੇ, ਮਾਨ ਲੈਣ ਵਾਸਤੇ, ਅਹੁਦਾ ਲੈਣ ਵਾਸਤੇ, ਦੌਲਤ ਲੈਣ ਵਾਸਤੇ, ਤਾਕਤ ਲੈਣ ਵਾਸਤੇ ਇਹੋ ਜਿਹੀਆਂ ਹਰਕਤਾਂ ਕਰਨੀਆਂ ਨੇ। ਤੁਸੀਂ ਦੇਖੋ ਵੀ ਤਰਲੋਚਨ ਸਿੰਘ ਦਾ ਰੋਲ ਜਿਹੜਾ ਹੈ, ਮੈਂ ਐਸੇ ਕਰਕੇ ਨਾ ਵੀ ਪੰਜ ਪਿਆਰਿਆਂ ਦੇ ਮਾਮਲੇ 'ਚ ਉਸਨੇ ਜਿਹੜਾ ਗਲਤ ਲਿਖਿਆ, ਕੁਫਰ ਤੋਲਿਆ, ਜੋ ਉਹਨੇ ਗੁਰੂ ਗ੍ਰੰਥ ਸਾਹਿਬ 'ਚ ਰਾਮ ਲਫ਼ਜ਼ ਦੇ ਆਉਣ ਦੇ ਉੱਤੇ ਜੋ ਕੁਫਰ ਤੋਲਿਆ, ਜੋ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੇ ਦਿੱਲੀ ਵਿੱਚ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਹੁਣ ਖਾਲਸਾ ਕਾਲਜ ਦਾ ਜਿਹੜਾ ਪ੍ਰੈਜ਼ੀਡੈਂਟ ਚੇਅਰਮੈਨ ਹੋਣ ਕਰਕੇ ਜਾਂ ਦਿੱਲੀ 'ਚ ਜਸਪਾਲ ਸਿੰਘ ਡਾਕਟਰ ਕੋਲੋਂ ਜੋ ਉਸਨੇ ਕਰਵਾਇਆ, ਇਹ ਸਾਰੀਆਂ ਹਰਕਤਾਂ ਅਸੀਂ ਸਮਝਦੇ ਹਾਂ ਵੀ ਉਸਨੇ RSS ਤੇ ਹਿੰਦੂਵਾਦ ਨੂੰ ਸੀ ਗੁਰਦੁਆਰਿਆਂ ਵਿੱਚ, ਅਦਾਰਿਆਂ ਵਿੱਚ, ਧਾਰਮਿਕ ਅਦਾਰਿਆਂ 'ਚ, ਵਿੱਦਿਅਕ ਅਦਾਰਿਆਂ ਜਿੱਥੇ ਜਿੱਥੇ ਉਹਦਾ ਰੋਲ ਰਿਹਾ, ਉਸਨੇ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੈਂ ਨਿੱਜੀ ਤੌਰ ਤੇ ਤਰਲੋਚਨ ਸਿੰਘ ਦਾ ਕੋਈ ਵਿਰੋਧੀ ਨਹੀਂ ਹਾਂ। ਮੈਂ ਕਿਸੇ ਆਦਮੀ ਨੇ ਆਪਣੀ ਕੈਰੀਅਰ ਬਣਾਉਣਾ ਬਣਾਵੇ ਪਿਆ, ਪਰ ਘੱਟੋ ਘੱਟ ਉਹ ਸਿੱਖ ਧਰਮ ਦੇ ਬਾਰੇ ਵਿੱਚ ਗਲਤ ਗੱਲਾਂ ਨਾ ਕਰੇ, ਨਾ ਫਿਲਾਸਫੀ ਬਾਰੇ ਗਲਤ ਬੋਲੇ, ਨਾ ਹਿਸਟਰੀ ਬਾਰੇ ਗਲਤ ਬੋਲੇ। ਉਹ ਹੋਰ ਜੋ ਮਰਜ਼ੀ ਕਰੀ ਚਲੇ, ਜੋ ਮਰਜ਼ੀ ਉਹਦਾ ਕਿਰਦਾਰ ਹੋਵੇ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਹਰ ਇੱਕ ਦਾ ਹੱਕ ਬਣਦਾ, ਹਰ ਇੱਕ ਦੀ ਮਰਜ਼ੀ ਹੈ, ਜੋ ਮਰਜ਼ੀ ਉਹ ਜ਼ਿੰਦਗੀ 'ਚ ਬਣੇ, ਜਿਸ ਤਰ੍ਹਾਂ ਮਰਜ਼ੀ ਉਹ ਕੈਰੀਅਰ ਬਣੇ, ਭਾਵੇਂ ਚਾਪਲੂਸ ਬਣੇ, ਭਾਵੇਂ ਵਿਦਵਾਨ ਬਣੇ, ਭਾਵੇਂ ਉਹ ਜਿਹੜਾ ਸੋਸ਼ਲ ਵਰਕਰ ਬਣੇ, ਭਾਵੇਂ ਉਹ ਬਦਕਾਰ ਬਣੇ, ਇਹ ਆਪਣੀ ਆਪਣੀ ਜ਼ਿੰਦਗੀ ਹੈ, ਜਿਸ ਨੇ ਲੈਣੀ ਹੈ ਉਹ ਚੁਣੀ ਚੱਲੇ। ਪਰ ਇਹ ਗੱਲ ਗਲਤ ਹੈ ਕਿ ਕੋਈ ਬੰਦਾ ਜਿਹੜਾ ਹੈ ਉਹ ਸਿੱਖੀ ਸਰੂਪ ਵਿੱਚ ਬੈਠਾ ਹੋਵੇ ਤੇ ਪੰਜ ਪਿਆਰਿਆਂ ਨੂੰ ਹਿੰਦੂ ਕਹਿੰਦਾ ਆ ਜਾਵੇ ਜਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਰਾਮ ਲਫ਼ਜ਼ ਨੂੰ ਕਹੇ ਵੀ ਉਹ ਹਿੰਦੂਆਂ ਦਾ ਜਿਹੜਾ ਮਿਥਾਸਕ ਦੇਵਤਾ ਰਾਮ ਹੈ, ਉਹਦੀ ਗੱਲ ਕੀਤੀ ਹੋਈ ਹੈ। ਸੋ ਮੈਂ ਸਰਦਾਰ ਤਰਲੋਚਨ ਸਿੰਘ ਨੂੰ ਬੇਨਤੀ ਕਰਾਂਗਾ ਕਿ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰਨ ਜਿਹਦੇ ਨਾਲ ਸਿੱਖੀ ਦਾ ਨੁਕਸਾਨ ਹੁੰਦਾ ਹੈ। ਤੇ ਮੈਂ ਸੰਗਤਾਂ ਨੂੰ ਵੀ ਬੇਨਤੀ ਕਰਾਂਗਾ ਕਿ ਇਹਨਾਂ ਦੇ ਇਹੋ ਜਿਹੇ ਆਰਟੀਕਲ, ਵੈਸੇ ਤਾਂ ਇਹਨਾਂ ਦੇ ਸਾਰੇ ਆਰਟੀਕਲ ਜੋ ਹੁੰਦੇ ਨੇ ਉਹ ਸਿੱਖ ਧਰਮ ਬਾਰੇ ਆਰਟੀਕਲ ਨਾ ਪੜ੍ਹਿਆ ਕਰਨ, ਬਾਕੀ ਗੱਲਾਂ ਇਹਨਾਂ ਦੀ ਇੱਜ਼ਤ ਜ਼ਰੂਰ ਕਰਨੀ ਚਾਹੀਦੀ ਹੈ। ਕੋਈ ਵੀ ਸ਼ਖਸ ਹੈ ਉਸ ਦੀ ਇੱਜ਼ਤ ਕਰਨੀ ਚਾਹੀਦੀ ਹੈ। ਜੇ ਉਹਦੀ ਹਿਸਟਰੀ 'ਚ ਕੋਈ ਕੰਟਰੀਬਿਊਸ਼ਨ ਹੈ ਤਾਂ ਉਸ ਨੂੰ ਐਕਨੋਲਜ ਕਰਨਾ ਚਾਹੀਦਾ ਹੈ। ਜਿਸ ਤਰ੍ਹਾਂ ਮੈਂ ਕਿਹਾ ਵੀ ਇਹਨਾਂ ਨੇ ਜਿਹੜਾ ਫਤਿਹਗੜ੍ਹ ਸਾਹਿਬ 'ਚ ਜਵਾਹਰ ਲਾਲ ਨਹਿਰੂ ਨੂੰ ਬੋਲਣ ਨਹੀਂ ਸੀ ਦਿੱਤਾ, ਇਹਨਾਂ ਨੇ ਬੜਾ ਖਾੜਕੂ ਐਕਸ਼ਨ ਕੀਤਾ ਸੀ, ਮੈਂ ਅੱਜ ਵੀ ਉਸ ਦੀ ਤਾਰੀਫ ਕਰਦਾ।
ਤੋ ਇਸ ਕਰਕੇ ਸਾਨੂੰ ਇਹ ਗੱਲਾਂ ਜਿਹੜੀਆਂ ਨੇ ਆਪਣੇ ਮਨ ਚੋਂ ਨਹੀਂ ਭੁਲਾਉਣੀਆਂ ਚਾਹੀਦੀਆਂ ਬਈ ਸਿੱਖੀ ਦੇ ਖਿਲਾਫ ਗਲਤ ਗੱਲਾਂ ਜਿਹੜੀਆਂ ਉਸ ਨੂੰ ਬਰਦਾਸ਼ਤ ਕਰਨਾ ਸਾਡੇ ਵੱਸ ਤੋਂ ਬਾਹਰ ਹੈ। ਅਸੀਂ ਉਸ ਨੂੰ ਜੋ ਜੋ ਇਸ ਤਰ੍ਹਾਂ ਦੀ ਹਰਕਤਾਂ ਕਰੇਗਾ, ਉਹਨੂੰ ਬੇਨਕਾਬ ਕਰਦੇ ਰਹਾਂਗੇ, ਭਾਵੇਂ ਉਹ ਕੋਈ ਹੋਵੇ। ਜੇ ਮੈਂ ਕਰਾਂ ਤਾਂ ਮੈਨੂੰ ਵੀ ਤੁਸੀਂ ਬੇਨਕਾਬ ਕਰੋ, ਮੇਰੀ ਵੀ ਤੁਸੀਂ ਇਸ ਗੱਲ ਤੇ ਟੀਕਾ ਟਿੱਪਣੀ ਕਰੋ ਵੀ ਇਸਨੇ ਇਹ ਗੱਲ ਫਿਲਾਸਫੀ, ਧਰਮ, ਇਤਿਹਾਸ ਤੋਂ ਉਲਟ ਕਹੀ ਹੈ, ਗਲਤ ਕਹੀ ਹੈ। ਸੋ ਇਹ ਨਾ ਕਬੂਲ ਕਰੋ। ਸ਼ੁਕਰੀਆ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।